ਤੇ ਯਾਦ ਰੱਖਿਓ, ਮਨੁੱਖ ਦੀਆਂ ਮੁੱਖ ਤਿੰਨ ਲੋੜਾਂ ਨੇ: ਰੋਟੀ, ਕੱਪੜਾ ਤੇ ਮਕਾਨ। ਕਈ ਰੋਟੀ ਤੋਂ ਤਰਸਦੇ ਨੇ, ਕਈਆਂ ਨੂੰ 36 ਪ੍ਰਕਾਰ ਦੇ ਪਦਾਰਥ ਮਿਲਦੇ ਨੇ, ਕਈ ਭੁੱਖੇ ਸੌਂਦੇ ਨੇ, ਕਈ ਰੱਜ ਕੇ ਸੌਂਦੇ, ਉਹਨਾਂ ਨੂੰ ਫਿਰ ਵੀ ਨੀਂਦ ਨਹੀਂ ਆਉਂਦੀ। ਮੁੱਖ ਲੋੜ ਤਾਂ ਬੰਦੇ ਦੀ ਢਿੱਡ ਭਰਨ ਦੀ ਹੈ। ਰੋਟੀ ਇਸ ਕਰਕੇ ਮਨੁੱਖ ਖਾਂਦਾ ਏ ਕਿ ਮਨੁੱਖ ਦੀ ਜਿਹੜੀ ਭੁੱਖ ਉਹ ਮਿਟ ਜਾਵੇ। ਪਰ ਕਈਆਂ ਵਾਰੀ ਮਨੁੱਖ ਬੜਾ ਕੁਝ ਖਾ ਲੈਂਦਾ, ਪਰ ਭੁੱਖ ਨਹੀਂ ਮਿਟਦੀ। ਵਿਆਹ ਸ਼ਾਦੀਆਂ ਦੇ ਵਿੱਚ ਅਸੀਂ ਜਾਂਦੇ ਆ, ਬੜਾ ਕੁਝ ਖਾ ਲੈਂਦੇ ਆ, ਸਾਨੂੰ ਲਾਲਚ ਹੁੰਦਾ ਨਾ ਖਾਣ ਦਾ, ਜਿੰਨਾ ਸ਼ਗਨ ਅਸੀਂ ਦਿੱਤਾ ਓਨਾ ਕੁ ਖਾ ਕੇ ਜਾਣਾ, ਭਾਵੇਂ ਘਰੇ ਜਾ ਕੇ ਆਪਾਂ ਬਿਮਾਰ ਪੈ ਜਾਈਏ। ਮੁੱਖ ਲੋੜ ਮਨੁੱਖ ਦੀ ਭੁੱਖ ਮਿਟਾਉਣ ਦੀ ਏ।